Happy Women Day. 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 ਚਲ ਕੰਮ ਨਹੀਂ ਹੋ ਰਿਹਾ। ਮੈਂ ਕਿਵੇਂ ਆਪਾਂ ਕਿਵੇਂ ਨਿਕਲੀਏ ਪਾਣੀ ਦੇ ਵਿੱਚੋਂ? ਮਰਨਾ ਆਪਾਂ ਨੇ, ਮਰਨਾ ਨਹੀਂ ਵਿੱਚ। ਨਾ ਤਾਂ ਕੋਈ ਰੇੜੀ ਨਿਕਲੇ, ਨਾ ਰੇੜੀ ਵਾਲਾ ਵੀ ਨਹੀਂ ਕਹਿੰਦਾ ਤੁਹਾਨੂੰ ਭਟਾਉਂਦੇ ਨਹੀਂ ਅਸੀਂ। ਅਸੀਂ ਕਿਹੜਾ ਜ਼ਿਆਦਾ ਵੱਡੇ ਬੰਦੇ ਆ ਵੀ ਜਿੰਨਾ ਸਾਡੇ ਕੋਲੇ ਗੱਡੀਆਂ ਨੇ। ਆ ਤਾਂ ਗਰੀਬ ਜਨਤਾ ਨੇ, ਅਸੀਂ ਤਾਂ ਇਹਨਾਂ ਨੂੰ ਕਣਕ ਕਹਿੰਦੇ ਵੀ ਭਈ ਲੈ ਜਾਓ ਸਾਡੇ ਕੋਲੋਂ ਹੱਥ ਬੰਨ ਕੇ। ਵੂਮੈਨ ਡੇ ਨਹੀਂ, ਸਾਡਾ ਤਾਂ ਵੂਮੈਨ ਨੇ ਬਣਵਾਣਾ ਪਾਣੀ ਨੇ ਬਣਾਤਾ ਵੂਮੈਨ। ਪੈਰ ਸਾਡੇ ਗਲ ਗਏ, ਸਾਨੂੰ ਬਿਮਾਰੀਆਂ ਲੱਗਣ ਦਾ ਸਾਨੂੰ ਡਰ ਆ। ਅਸੀਂ ਤਾਂ ਅੱਗੇ ਬਿਮਾਰ ਰਹਿੰਦੇ ਆ, ਅੱਗੇ ਬਿਮਾਰ ਨਹੀਂ ਰਹਿੰਦੇ ਹੈਗੇ। Women Day, happy Women Day.
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
Anita Singla.
ਇਹ ਭੈਣ ਜੀ, ਕੀ ਤੁਸੀਂ ਇਸ ਵੂਮਨ ਡੇ ਕਿਵੇਂ ਮਨਾ ਰਹੇ ਹੋ?
Women Day ਪਾਣੀ ਖੜਿਆ ਤਾਂ ਮਨਾ ਰਹੇ ਹਾਂ ਅਸੀਂ ਪਾਣੀ ਦੇ ਵਿੱਚ। ਇਹ ਅੱਠ ਦਿਨ ਹੋ ਗਏ ਪਾਣੀ ਖੜੇ ਨੂੰ, ਕੋਈ ਸਾਡੀ ਸੁਣਵਾਈ ਨਹੀਂ ਹੈਗੀ। ਕੀ ਗੱਲ, ਅਸੀਂ ਉਰੇ ਬਸਦੇ ਨਹੀਂ ਹੈਗੇ? ਅਸੀਂ ਕੀ ਨਹੀਂ ਦਿੰਦੇ, ਟੈਕਸ ਨਹੀਂ ਦਿੰਦੇ ਨੇ ਸਰਕਾਰ ਦਾ? ਕੀ ਵੋਟਾਂ ਨਹੀਂ ਪਾਈਆਂ ਅਸੀਂ ਐਮਸੀ ਨੂੰ?
ਜੀ, ਇਹ ਕਿੰਨੇ ਸਮੇਂ ਤੋਂ ਦਿੱਕਤ ਆ ਰਹੀ ਤੁਹਾਨੂੰ?
ਸਨ ਇਹ ਦਸ ਦਿਨ ਹੋ ਗਏ। ਸ- ਸਮੇਂ ਤੋਂ ਤਾਂ ਸਾਨੂੰ ਪੰਦਰਾਂ ਸਾਲ ਹੋ ਗਏ ਉਰੇ ਚ ਜੀ ਨੂੰ। ਪਹਿਲਾਂ ਬਰੋਟਾ ਸੀ ਤਾਂ ਮੈਨੇ ਦਿੱਕਤਾਂ ਕੱਟੀ- ਕੱਟੀਆਂ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਨਹੀਂ, ਫਿਰ ਤੁਸੀਂ ਅੱਜ ਵੂਮਨ ਡੇ ਕਿਸ ਤਰ੍ਹਾਂ
ਅਸ- ਅੱਜ ਵੂਮਨ ਡੇ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਅਸੀਂ ਪਾਣੀ ਦੇ ਵਿੱਚ ਗੰਦੇ।
ਠੰਡਾ ਪੀ ਰਹੇ ਹੋ ਤੁਸੀਂ?
ਹਾਂ ਹਾਂ, ਠੰਡਾ ਪੀਵਾਂਗੇ।
ਹਾਂਜੀ।
ਗੰਦੇ ਪਾਣੀ 'ਚ ਅਸੀਂ ਸੈਲੀਬ੍ਰੇਟ ਕਰਨ ਲੱਗ ਰਹੇ ਹਾਂ।
ਅੱਛਾ ਜੀ।
ਸਾਨੂੰ ਸ਼ਰਮ ਮਾੜੀ ਮੋਟੀ ਆਣੀ ਚਾਹੀਦੀ ਆ। ਹੁਣ ਸਾਡੇ ਕੋਲ ਕੋਈ ਵੀ ਵੋਟ ਲੈਣ ਆਊਗਾ ਨਾ, ਧੱਕੇ ਮਾਰ ਕੇ ਕੱਢੂ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਵੂਮਨ ਡੇ ਹੈਗਾ ਤੇ ਔ- ਔਰਤ ਨੂੰ ਇੰਨੀ ਦਿੱਕਤ?
ਔਰਤਾਂ ਦਾ ਦੇਖੋ ਕੀ ਹਾਲ ਆ। ਇਹ ਤਾਂ ਤੁਸੀਂ ਦੇਖੋ, ਵੂਮਨ ਡੇ ਦੇ ਦਿਨ ਉਹਦਾ ਵੂਮੈਨ ਆ। ਵੂਮੈਨ ਕਾਹਦੀਆਂ ਵੂਮੈਨ ਰਹਿ ਗਈਆਂ?
ਜੀ,
ਕੋਈ ਵੂਮੈਨ ਨਹੀਂ ਹੈਗੀਆਂ।
ਠੀਕ ਹੈ। ਇਹ ਫਿਰ ਰੋਜ਼ਾਨਾ ਤੁਸੀਂ ਏਦਾਂ ਹੀ ਜੁਗਾੜ ਰੇੜੀ
ਏਦਾਂ ਹੀ ਨਿਕਲਦੇ ਆ, ਹਰ ਟਾਈਮ ਤੇ ਏਦਾਂ ਹੀ ਨਿਕਲਦੇ ਆ।
ਰੇੜੀ ਰਾਹੀਂ ਜਾਂਦੇ ਹੋ?
ਰੇੜੀ ਰਾਹੀਂ ਜਾ ਰਹੇ ਆ, ਉੱਥੋਂ ਰੇੜੀ ਲੈ ਕੇ ਆਉਂਦੇ ਹਾਂ ਤਾਂ ਅਸੀਂ ਜਾ- ਸਾਡੇ ਕੋਲ ਕਿਹੜਾ ਗੱਡੀਆਂ ਖੜੀਆਂ ਨੇ?
ਜੀ
ਅਸੀਂ ਤਾਂ ਮੀਡੀਅਮ ਬੰਦੇ ਆ, ਸਾਡੇ ਕੋਲ ਗੱਡੀਆਂ ਨਹੀਂ ਹੈਗੀਆਂ।
ਜੀ।
ਹਾਂਜੀ।
ਅੱਛਾ, ਸੋ ਵੂਮਨ ਡੇ ਮਨਾ ਰਹੇ ਹੋ?
ਹਾਂਜੀ, ਵੂਮੈਨ ਡੇ ਬਣਾ ਰਹੇ ਆ, ਉਹਨਾਂ ਨੂੰ ਰੋਣ ਲੱਗ ਰਹੇ ਆ ਬੈਠ ਕੇ ਸਰਕਾਰਾਂ ਨੂੰ ਸਾਰੀਆਂ ਨੂੰ। ਕੀ ਕਰੀਏ ਅਸੀਂ?
ਜੀ। ਆਂਟੀ, ਕੀ ਨਾਮ ਹੈ ਤੁਹਾਡਾ?
ਕਰਮਜੀਤ ਕੌਰ।
ਆਂਟੀ, ਅੱਜ ਵੂਮਨ ਡੇ ਹੈ, ਕਿਸ ਤਰ੍ਹਾਂ ਦੇਖਦੇ ਹੋ?
ਕਾਹਦਾ ਵੂਮਨ ਡੇ ਹੈ?
ਜੀ,
ਅਸੀਂ ਤਾਂ ਨਰਕ 'ਚ ਬੈਠੇ ਆ। ਕੀ ਵੂਮਨ ਡੇ ਹੈ? ਇੱਕ ਦੂਜੇ ਨੂੰ ਮਿਲਣੋਂ ਵੀ ਰਹਿ ਰਹੇ ਹਾਂ।
ਠੀਕ ਹੈ।
ਬੜੀ ਖੁਸ਼ੀ ਨਾਲ ਵੂਮਨ ਡੇ ਮਨਾਉਂਦੇ ਤੇ ਅੱਗੇ ਆ ਹੁਣ ਦੇਖ ਲਓ ਕੀ ਹਾਲ ਹੋ ਰਹੇ ਨੇ।
ਠੀਕ, ਇਹ ਕਿੰਨੇ ਸਮੇਂ ਤੋਂ ਸਮੱਸਿਆ ਆ ਰਹੀ ਹੈ ਤੁਹਾਨੂੰ?
ਇਹ ਤਾਂ ਸਾਨੂੰ ਬਹੁਤ ਸਮੇਂ ਤੋਂ ਸਮੱਸਿਆ ਆ ਰਹੀ ਹੈ। ਹਫਤਾ ਤਾਂ ਹੁਣ ਪੂਰਾ ਹੋ ਗਿਆ, ਨਹੀਂ ਤਾਂ ਪੰਦਰਾਂ ਸਾਲ ਹੋ ਗਏ ਇਸ ਤਾਂ ਨਰਕ 'ਚ ਆ। ਜਿੱਦਾਂ ਦੀ ਗਲੀ ਬਣੀ ਹੈ, ਸਾਡਾ ਤਾਂ ਇਹੀ ਹਾਲ ਹੈ ਬਈ, ਅੰਦਰ ਬਾੜ ਰੱਖਿਆ ਇਸ ਤਾਂ।
ਠੀਕ ਹੈ। ਸੋ ਕਹਿਣ ਦਾ ਭਾਵ ਹੈ ਇਸ ਗੰਦੇ ਪਾਣੀ ਕਰਕੇ ਤੁਸੀਂ ਅੱਜ ਵੂਮਨ ਡੇ 'ਚ ਅੱਧੀਆਂ ਅ, ਜਿਹੜੇ ਆਂਢ ਗੁਆਂਢ ਨੂੰ ਵੀ ਮਿਲਣੋਂ ਗਏ ਤੁਸੀਂ?
ਹਾਂ,
ਨਹੀਂ ਗਏ।
ਮਿਲਣੋਂ ਗਏ। ਅਸੀਂ ਤਾਂ ਰੇੜੀਆਂ 'ਚ ਬਹਿ ਬਹਿ ਇੱਕ ਮਾੜਾ ਮੋਟਾ ਉਹ ਕਰਦੇ ਹਾਂ, ਨਹੀਂ ਅਸੀਂ ਇੰਨਾ ਨਾ ਇਕੱਠੀਆਂ ਹੋ ਹੋ ਬਹਿੰਦੀਆਂ ਤੀਆਂ।
ਅੱਛਾ ਜੀ, ਠੀਕ ਹੈ। ਅੱਜ ਵੂਮਨ ਡੇ, ਅੱਜ ਕਹਿੰਦੇ ਔਰਤਾਂ ਦੀ।
ਤੂੰ ਐਂ ਦੇਖ ਲੈ, ਕਾਹਦਾ ਵੂਮਨ ਡੇ ਹੈ? ਸਾਡੇ ਪਾਸ ਤਾਂ ਕੋਈ ਵੂਮਨ ਡੇ ਨਹੀਂ ਹੈਗਾ ਬਾਈ, ਅਸੀਂ ਤਾਂ ਨਰਕ 'ਚ ਆ।
ਅੱਛਾ, ਕੀ ਤੁਸੀਂ ਮੰਗ ਕੀ ਕਰਦੇ ਹੋ ਤੁਸੀਂ?
ਹੂੰ ਮੰਗ ਕੀ ਕਰਦੇ ਆ? ਇਹ ਨਰਕ 'ਚੋਂ ਸਾਨੂੰ ਸੁਧਾਰ ਹੋਣਾ ਚਾਹੀਦਾ, ਸੁਧਾਰ ਹੋਣਾ ਚਾਹੀਦਾ।
ਬਾਹਰ ਕੱਢਿਆ ਜਾਵੇ,
ਜੀ, ਕੀ ਨਾਮ ਹੈ ਤੁਹਾਡਾ?
ਵਾਰਡ ਨੰਬਰ ਗਿਆਰਾਂ।
ਮੇਰਾ ਨਾਮ ਲਖਮੀਤ ਖਾਂ ਜੀ।
ਠੀਕ ਹੈ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਮੁਹੱਲੇ ਦੇ ਹਾਲਾਤ, ਵੂਮਨ ਡੇ ਅੱਜ?
ਹਾਂਜੀ, ਅੱਜ ਬੂ ਮੰਡੇ ਆ, ਪਰ ਜੀ ਅਸੀਂ ਆਉਣਾ ਸੀਗਾ, ਪ੍ਰੋਗਰਾਮ ਸੀਗਾ ਉਰੇ, ਪਰ ਇੰਨਾ ਨਰਕ ਆ, ਦਸ ਦਿਨ ਹੋ ਗਏ ਗਲੀ ਦੇ ਵਿੱਚ। ਸਾਡਾ ਵੀ ਤੁਹਾਡਾ ਇਸ ਦਾ ਪ੍ਰੋਗਰਾਮ ਦਾ ਜਿਹੜੇ ਲੋਕ ਡੇਲੀ ਲੰਘ ਰਹੇ ਨੇ, ਬੱਸ ਅੱਡਾ ਨੇੜੇ ਆ, ਪੈਰ ਬੁਰਾ ਹਾਲ ਆ, ਅੱਧੇ ਅੱਧੇ ਕੱਪੜੇ ਲਿਬੜ ਜਾਂਦੇ ਨੇ, ਬੱਚਿਆਂ ਦੇ ਕੱਪੜੇ ਲਿਬੜ ਜਾਂਦੇ ਨੇ, ਕੋਈ ਜਿਹੜੇ ਬਜ਼ੁਰਗ ਨੇ ਉਹ ਡਿੱਗ ਵੀ ਜਾਂਦੇ ਨੇ ਕਈ ਵਾਰੀ, ਤਾਂ ਚੱਕ ਕੇ ਲ- ਪਰਾਂ ਕਰਨੇ ਪੈਂਦੇ ਨੇ।
ਜੀ।
ਇੰਨਾ ਨਰਕ ਬਣਿਆ ਹੋਇਆ ਜੀ ਇਹ ਗਲੀ ਦਾ।
ਅੱਛਾ ਜੀ।
ਇਹਦਾ ਕੋ- ਜਗਾੜੂ ਰੇ ਰੇ- ਰੇਹੜੀ ਰਾਹੀਂ ਜਾਂਦੇ ਨੇ ਵੀਰੇ, ਕੋਈ ਪੈਦਲ ਜਾਂਦਾ, ਕੋਈ ਕਿਸੇ ਦੀ ਲਿਫਟ ਲੈਂਦਾ, ਵੀਰੇ ਮੈਨੂੰ ਛੱਡ ਦੇ, ਉਹ ਵੀ ਡਰ ਜਾਂਦਾ ਵੀ ਮੈਂ ਨਾ ਡਿੱਗ ਜਾਂ, ਉਹ ਵੀ ਲਿਫਟ ਵੀ ਨਹੀਂ ਦਿੰਦਾ।
ਇਹ ਫਿਰ ਜਗਾੜੂ ਰੇਹੜੀ ਰਾਹੀਂ ਜਾਣਾ ਪੈਂਦਾ ਹੈ?
ਬੁੜੀਆਂ ਹੱਥ ਮਾਰੀ ਜਾਂਦੀਆਂ ਨੇ, ਬੇਪੁੱਤ ਮੈਨੂੰ ਮਾੜੇ ਅੱਡੇ ਤੱਕ ਛੱਡ ਦੇ। ਇੰਨਾ ਬੁਰਾ ਹਾਲ ਆ ਵੀਰ ਜੀ ਉਰੇ ਬਹੁਤ ਜ਼ਿਆਦੇ।
ਇਸ ਸੰਬੰਧੀ ਤੁਸੀਂ ਨਗਰ ਕੌਂਸਲ ਨਾਲ ਹੀ ਰਾਬਤਾ ਕਾਇਮ ਕਰਿਆ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ?
ਵੀਰ ਜੀ ਬਹੁਤ ਕਰਿਆ, ਕੋਈ ਸੁਣਵਾਈ ਨਹੀਂ, ਕੋਈ ਆ ਹੀ ਨਹੀਂ ਰਿਹਾ ਉਰੇ। ਬਹੁਤ ਸਾਰੇ ਪਾਸੇ ਜਾ ਜਾ ਦੇਖ ਲਿਆ, ਕੋਈ ਨਹੀਂ ਸੁਣ ਰਿਹਾ। ਬਸ ਵੋਟਾਂ ਵੇਲੇ ਕਹਿੰਦੇ ਨੇ ਅਸੀਂ ਤੁਹਾਡੇ ਨਾਲ ਆ, ਪੈਰੀਂ ਹੱਥ ਵੀ ਲਾਉਂਦੇ ਨੇ ਸਾਡੇ, ਅਸੀਂ ਤੁਹਾਡਾ ਐ ਕਰ ਦਾਂਗੇ, ਪਰ ਹੁਣ ਇੰਨਾ ਬੁਰਾ ਹਾਲ ਆ, ਬੰਦਾ ਸਾਰ ਲੈਂਦਾ, ਲੇਡੀ ਜੀ ਨੂੰ ਕਿੰਨਾ ਔਖਾ ਦੇਖੋ ਬਾਈ ਜੀ।
ਹੁੰਦਾ ਕੁਛ ਨਹੀਂ। ਉਹ ਵੀ ਅੱਜ ਵੂਮਨ ਡੇ ਦੇ।
ਉਹ ਵੀ ਬੂਹ ਮੰਡਿਆ ਬੱਚਿਆਂ ਨਾਲ, ਬਹੁਤ ਵਾਰੀ ਤਾਂ ਤਿੰਨ ਚਾਰ ਦਾ ਡਿੱਗ ਵੀ ਗਈਆਂ ਉਰੇ। ਬਹੁਤ ਬੁਰਾ ਹਾਲ ਆ ਵੀਰ ਜੀ, ਇਹ ਸਰਕਾਰ ਨੂੰ ਸਮਝਣਾ ਚਾਹੀਦਾ।